ਚਾਲੀ ਹਜ਼ਾਰ ਦੇ ਸਿੱਕੇ ਲੈ ਕੇ ਸਕੂਟੀ ਖਰੀਦਣ ਸ਼ੋਰੂਮ ਪਹੁੰਚਿਆ ਇੱਕ ਗਰੀਬ ਕਿਸਾਨ। ਇੱਕ ਇੱਕ ਦੇ, ਦੋ ਦੋ ਦੇ, ਦਸ ਦਸ ਦੇ ਸਿੱਕੇ ਗਿਣ ਰਹੇ ਨੇ ਇਸ ਸ਼ੋਰੂਮ ਦੇ ਲੋਕ। ਸੁਪਨੇ ਜੋ ਲੋਕ ਦੇਖਦੇ ਨੇ, ਉਸ ਨੂੰ ਪੂਰਾ ਕਰਨ ਦੇ ਲਈ ਪੂਰੀ ਜੀ ਜਾਨ ਲਗਾ ਦਿੰਦੇ ਨੇ। ਇੱਕ ਅਜਿਹੀ ਘਟਨਾ, ਇੱਕ ਅਜਿਹੀ ਕਹਾਣੀ ਸਾਹਮਣੇ ਆਈ ਹੈ ਜੋ ਕਿ ਦਿਲ ਨੂੰ ਛੂ ਜਾਣ ਵਾਲੀ ਹੈ। ਦਰਅਸਲ ਇੱਕ ਗਰੀਬ ਕਿਸਾਨ ਬੋਰੀ ਲੈ ਕੇ, ਇੱਕ ਇੱਕ ਦੇ, ਦੋ ਦੋ ਦੇ, ਦਸ ਦਸ ਦੇ ਸਿੱਕੇ ਲੈ ਕੇ, ਵੀਹ ਵੀਹ ਦੇ ਸਿੱਕੇ ਲੈ ਕੇ ਸ਼ੋਰੂਮ ਪਹੁੰਚ ਜਾਂਦਾ ਹੈਗਾ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ। ਉਹ ਸੁਪਨਾ ਹੋਰ ਕੁਝ ਨਹੀਂ, ਇੱਕ ਨਵਾਂ ਸਕੂਟਰ ਖਰੀਦਣਾ। ਇਹ ਪੂਰੀ ਕਹਾਣੀ ਕੀ ਹੈ, ਤੁਸੀਂ ਜ਼ਰੂਰ ਸੁਣਿਓ। ਦਰਅਸਲ ਦੱਸ ਦਈਏ ਕਿ ਛੱਤੀਸਗੜ੍ਹ ਦੇ ਜਸ਼ਪੁਰ ਇਸ ਜ਼ਿਲ੍ਹੇ ਦੇ ਇੱਕ ਦਿਲ ਨੂੰ ਛੂਹ ਲੈਣ ਵਾਲੀ ਖਬਰ ਸਾਹਮਣੇ ਆਈ। ਇੱਕ ਕਿਸਾਨ ਨੇ ਦੀਵਾਲੀ ਦੇ ਲਈ ਇੱਕ ਨਵਾਂ ਸਕੂਟਰ ਖਰੀਦ ਕੇ ਆਪਣਾ ਸਾਲਾਂ ਪੁਰਾਣਾ ਸੁਪਨਾ ਪੂਰਾ ਕੀਤਾ, ਪਰ ਇੱਕ ਬਿਲਕੁਲ ਵੱਖਰੇ ਤਰੀਕੇ ਦੇ ਨਾਲ। ਕਿਸਾਨ ਆਪਣੇ ਪਰਿਵਾਰ ਦੇ ਨਾਲ ਜੋ ਕਿ ਦੇਵ ਨਾਰਾਇਣ ਹੋਂਡਾ ਸ਼ੋਰੂਮ ਪਹੁੰਚਿਆ। ਭੁਗਤਾਨ ਦੇ ਲਈ ਉਸਨੇ ਦਸ ਦੇ ਅਤੇ ਵੀਹ ਰੁਪਏ ਦੇ ਸਿੱਕਿਆਂ ਦੇ ਨਾਲ ਭਰੀ ਇੱਕ ਬੋਰੀ ਲੈ ਕੇ ਆਇਆ। ਸ਼ੋਰੂਮ ਦਾ ਸਟਾਫ ਬੋਰੀ ਦੇ ਵਿੱਚੋਂ ਸਿੱਕਿਆਂ ਦੀ ਖਨਕ ਸੁਣ ਕੇ ਹੈਰਾਨ ਰਹਿ ਗਿਆ, ਦੰਗ ਰਹਿ ਗਿਆ ਕਿ ਆਖਿਰ ਇਹ ਕੀ ਹੋ ਰਿਹਾ, ਕਿਉਂਕਿ ਪੇਮੈਂਟ ਤਾਂ ਕਈ ਲੋਕ ਕੈਸ਼ ਕਰਦੇ ਨੇ, ਪੇਮੈਂਟ ਕਰ ਦਿੰਦੇ ਨੇ, ਆਨਲਾਈਨ ਕਰ ਦਿੰਦੇ ਨੇ, ਚੈੱਕ ਦੇ ਦਿੰਦੇ ਨੇ, ਪਰ ਇਹ ਤਾਂ ਬੋਰੀ ਲੈ ਕੇ ਆ ਗਿਆ। ਕਿਸਾਨ ਨੇ ਚਾਲੀ ਹਜ਼ਾਰ ਰੁਪਏ ਦੇ ਸਿੱਕਿਆਂ ਦੀ ਵਰਤੋਂ ਕਰਕੇ ਸਕੂਟਰ ਖਰੀਦਿਆ। ਸਟਾਫ ਨੂੰ ਸਿੱਕਿਆਂ ਦੀ ਗਿਣਤੀ ਕਰਨ ਦੇ ਵਿੱਚ ਘੰਟੇ ਲੱਗ ਗਏ, ਪਰ ਉਹਨਾਂ ਨੇ ਧੀਰਜ ਦੇ ਨਾਲ ਪੈਸੇ ਗਿਣੇ ਅਤੇ ਕਿਸਾਨ ਨੂੰ ਆਪਣੇ ਨਵੇਂ ਸਕੂਟਰ ਦੀਆਂ ਚਾਬੀਆਂ ਸੌਂਪ ਦਿੱਤੀਆਂ। ਕਿਸਾਨ ਨੇ ਦੱਸਿਆ ਹੈਗਾ ਕਿ ਉਹ ਦੀਵਾਲੀ ਲਈ ਆਪਣੇ ਪਰਿਵਾਰ ਦੇ ਲਈ ਇੱਕ ਵਾਹਨ ਖਰੀਦਣ ਦੇ ਲਈ ਪਿਛਲੇ ਛੇ ਮਹੀਨਿਆਂ ਤੋਂ ਪੈਸੇ ਬਚਾ ਰਿਹਾ ਸੀ। ਉਸਨੇ ਕਿਹਾ ਕਿ ਅੱਜ ਮੇਰਾ ਸੁਪਨਾ ਸੱਚ ਹੋਇਆ, ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਖੁਸ਼ਹਾਲ ਦਿਨ ਹੈ। ਸ਼ੋਰੂਮ ਦੇ ਮਾਲਕ ਆਨੰਦ ਗੁਪਤਾ ਨੇ ਵੀ ਕਿਸਾਨ ਦੀ ਸਾਦਗੀ ਅਤੇ ਮਿਹਨਤ ਦੀ ਸ਼ਲਾਘਾ ਕੀਤੀ ਹੈ ਤੇ ਉਸ ਨੂੰ ਇੱਕ ਮਿਕਸਰ ਗ੍ਰਾਈਂਡਰ ਤੋਹਫੇ ਦੇ ਵਜੋਂ ਦਿੱਤਾ। ਇਹ ਘਟਨਾ ਇਸ ਗੱਲ ਦੀ ਇੱਕ ਸੁੰਦਰ ਉਦਾਹਰਣ ਹੈ ਜੋ ਕਿ ਕਿਵੇਂ ਸਖਤ ਮਿਹਨਤ ਕਰਕੇ ਲਗਨ ਦੇ ਨਾਲ ਜੋੜਿਆ ਗਿਆ ਪੈਸਾ ਸੁਪਨਿਆਂ ਨੂੰ ਹਕੀਕਤ ਦੇ ਵਿੱਚ ਬਦਲ ਸਕਦਾ ਹੈ। ਚਾਲੀ ਹਜ਼ਾਰ ਦੇ ਸਿੱਕੇ ਲੈ ਕੇ ਸਕੂਟੀ ਖਰੀਦਣ ਸ਼ੋਰੂਮ ਪਹੁੰਚਿਆ ਇੱਕ ਗਰੀਬ ਕਿਸਾਨ। ਇੱਕ ਇੱਕ ਦੇ, ਦੋ ਦੋ ਦੇ, ਦਸ ਦਸ ਦੇ ਸਿੱਕੇ ਗਿਣ ਰਹੇ ਨੇ ਇਸ ਸ਼ੋਰੂਮ ਦੇ ਲੋਕ। ਸੁਪਨੇ ਜੋ ਲੋਕ ਦੇਖਦੇ ਨੇ, ਉਸ ਨੂੰ ਪੂਰਾ ਕਰਨ ਦੇ ਲਈ ਪੂਰੀ ਜੀ ਜਾਨ ਲਗਾ ਦਿੰਦੇ ਨੇ। ਇੱਕ ਅਜਿਹੀ ਘਟਨਾ, ਇੱਕ ਅਜਿਹੀ ਕਹਾਣੀ ਸਾਹਮਣੇ ਆਈ ਹੈ ਜੋ ਕਿ ਦਿਲ ਨੂੰ ਛੂ ਜਾਣ ਵਾਲੀ ਹੈ। ਦਰਅਸਲ ਇੱਕ ਗਰੀਬ ਕਿਸਾਨ ਬੋਰੀ ਲੈ ਕੇ, ਇੱਕ ਇੱਕ ਦੇ, ਦੋ ਦੋ ਦੇ, ਦਸ ਦਸ ਦੇ ਸਿੱਕੇ ਲੈ ਕੇ, ਵੀਹ ਵੀਹ ਦੇ ਸਿੱਕੇ ਲੈ ਕੇ ਸ਼ੋਰੂਮ ਪਹੁੰਚ ਜਾਂਦਾ ਹੈਗਾ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ। ਉਹ ਸੁਪਨਾ ਹੋਰ ਕੁਝ ਨਹੀਂ, ਇੱਕ ਨਵਾਂ ਸਕੂਟਰ ਖਰੀਦਣਾ। ਇਹ ਪੂਰੀ ਕਹਾਣੀ ਕੀ ਹੈ, ਤੁਸੀਂ ਜ਼ਰੂਰ ਸੁਣਿਓ। ਦਰਅਸਲ ਦੱਸ ਦਈਏ ਕਿ ਛੱਤੀਸਗੜ੍ਹ ਦੇ ਜਸ਼ਪੁਰ ਇਸ ਜ਼ਿਲ੍ਹੇ ਦੇ ਇੱਕ ਦਿਲ ਨੂੰ ਛੂਹ ਲੈਣ ਵਾਲੀ ਖਬਰ ਸਾਹਮਣੇ ਆਈ। ਇੱਕ ਕਿਸਾਨ ਨੇ ਦੀਵਾਲੀ ਦੇ ਲਈ ਇੱਕ ਨਵਾਂ ਸਕੂਟਰ ਖਰੀਦ ਕੇ ਆਪਣਾ ਸਾਲਾਂ ਪੁਰਾਣਾ ਸੁਪਨਾ ਪੂਰਾ ਕੀਤਾ, ਪਰ ਇੱਕ ਬਿਲਕੁਲ ਵੱਖਰੇ ਤਰੀਕੇ ਦੇ ਨਾਲ। ਕਿਸਾਨ ਆਪਣੇ ਪਰਿਵਾਰ ਦੇ ਨਾਲ ਅ, ਜੋ ਕਿ ਦੇਵ ਨਾਰਾਇਣ ਹੋਂਡਾ ਸ਼ੋਰੂਮ ਪਹੁੰਚਿਆ। ਭੁਗਤਾਨ ਦੇ ਲਈ ਉਸਨੇ ਦਸ ਦੇ ਅਤੇ ਵੀਹ ਰੁਪਏ ਦੇ ਸਿੱਕਿਆਂ ਦੇ ਨਾਲ ਭਰੀ ਇੱਕ ਬੋਰੀ ਲੈ ਕੇ ਆਇਆ। ਸ਼ੋਰੂਮ ਦਾ ਸਟਾਫ ਬੋਰੀ ਦੇ ਵਿੱਚੋਂ ਸਿੱਕਿਆਂ ਦੀ ਖਨਕ ਸੁਣ ਕੇ ਹੈਰਾਨ ਰਹਿ ਗਿਆ, ਦੰਗ ਰਹਿ ਗਿਆ ਕਿ ਆਖਿਰ ਇਹ ਕੀ ਹੋ ਰਿਹਾ, ਕਿਉਂਕਿ ਪੇਮੈਂਟ ਤਾਂ ਕਈ ਲੋਕ ਕੈਸ਼ ਕਰਦੇ ਨੇ, ਪੇਮੈਂਟ ਕਰ ਦਿੰਦੇ ਨੇ, ਆਨਲਾਈਨ ਕਰ ਦਿੰਦੇ ਨੇ, ਚੈੱਕ ਦੇ ਦਿੰਦੇ ਨੇ, ਪਰ ਇਹ ਤਾਂ ਬੋਰੀ ਲੈ ਕੇ ਆ ਗਿਆ। ਕਿਸਾਨ ਨੇ ਚਾਲੀ ਹਜ਼ਾਰ ਰੁਪਏ ਦੇ ਸਿੱਕਿਆਂ ਦੀ ਵਰਤੋਂ ਕਰਕੇ ਸਕੂਟਰ ਖਰੀਦਿਆ। ਸਟਾਫ ਨੂੰ ਸਿੱਕਿਆਂ ਦੀ ਗਿਣਤੀ ਕਰਨ ਦੇ ਵਿੱਚ ਘੰਟੇ ਲੱਗ ਗਏ, ਪਰ ਉਹਨਾਂ ਨੇ ਧੀਰਜ ਦੇ ਨਾਲ ਪੈਸੇ ਗਿਣੇ ਅਤੇ ਕਿਸਾਨ ਨੂੰ ਆਪਣੇ ਨਵੇਂ ਸਕੂਟਰ ਦੀਆਂ ਚਾਬੀਆਂ ਸੌਂਪ ਦਿੱਤੀਆਂ। ਕਿਸਾਨ ਨੇ ਦੱਸਿਆ ਹੈਗਾ ਕਿ ਉਹ ਦੀਵਾਲੀ ਲਈ ਆਪਣੇ ਪਰਿਵਾਰ ਦੇ ਲਈ ਇੱਕ ਵਾਹਨ ਖਰੀਦਣ ਦੇ ਲਈ ਪਿਛਲੇ ਛੇ ਮਹੀਨਿਆਂ ਤੋਂ ਪੈਸੇ ਬਚਾ ਰਿਹਾ ਸੀ। ਉਸਨੇ ਕਿਹਾ ਕਿ ਅੱਜ ਮੇਰਾ ਸੁਪਨਾ ਸੱਚ ਹੋਇਆ, ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਖੁਸ਼ਹਾਲ ਦਿਨ ਹੈ। ਸ਼ੋਰੂਮ ਦੇ ਮਾਲਕ ਆਨੰਦ ਗੁਪਤਾ ਨੇ ਵੀ ਕਿਸਾਨ ਦੀ ਸਾਦਗੀ ਅਤੇ ਮਿਹਨਤ ਦੀ ਸ਼ਲਾਘਾ ਕੀਤੀ ਹੈ ਤੇ ਉਸ ਨੂੰ ਇੱਕ ਮਿਕਸਰ ਗ੍ਰਾਈਂਡਰ ਤੋਹਫੇ ਦੇ ਵਜੋਂ ਦਿੱਤਾ। ਇਹ ਘਟਨਾ ਇਸ ਗੱਲ ਦੀ ਇੱਕ ਸੁੰਦਰ ਉਦਾਹਰਣ ਹੈ ਜੋ ਕਿ ਕਿਵੇਂ ਸਖਤ ਮਿਹਨਤ ਕਰਕੇ ਲਗਨ ਦੇ ਨਾਲ ਜੋੜਿਆ ਗਿਆ ਪੈਸਾ ਸੁਪਨਿਆਂ ਨੂੰ ਹਕੀਕਤ ਦੇ ਵਿੱਚ ਬਦਲ ਸਕਦਾ ਹੈ।